Welcome my new vlog. Hello everyone, welcome back to our new vlog. Guys, ਸਭ ਤੋਂ ਪਹਿਲੇ ਸਾਰਿਆਂ ਨੂੰ ਹੈਪੀ ਨਿਊ ਇਅਰ ਦੀ ਸਵੇਰ ਹੈ ਤੇ ਅੱਜ ਅਸੀਂ ਜਾ ਰਹੇ ਹਾਂ ਮੰਦਿਰ ਤੇ ਸਤਸੰਗ ਸੁਣ ਕੇ ਆਈਏ। ਨਵੇਂ ਸਾਲ ਵਾਲੇ ਦਿਨ ਜਾਈਏ ਮੰਦਿਰ। ਨੰਨੇ ਵੀ ਰੈਡੀ ਹੈ।
Happy New Year!
Happy new year ਸਾਰਿਆਂ ਨੂੰ।
देखो, पापा ना गिफ्ट देख ले, इतने सारे, वहाँ पे इतने सारे गिफ्ट है। हमारे भी एक गिफ्ट आने वाला है। बहुत सारे गिफ्ट पूरे के पूरे शाम को आएंगे पर गिफ्ट।
ਹਾਂ, ਤੇ ਸੋ ਗਾਇਜ਼, ਬਸ ਮੈਂ ਹੁਣੇ ਹੁਣੇ ਰੈਡੀ ਹੋਈ ਆ ਤੇ ਬਸ ਹੁਣ ਅਸੀਂ ਜਾ ਰਹੀਆਂ ਵਾਂ ਮੰਦਿਰ। ਜਾਵਾਂਗੀਆਂ ਅਸੀਂ ਪੈਦਲ ਹੀ ਤੇ ਮੰਦਿਰ ਦੀ ਮੈਂ ਜ਼ਿਆਦਾਤਰ ਵੀਡੀਓ ਨਹੀਂ ਬਣਾ ਕੇ ਪਾਉਂਦੀ ਕਿਉਂਕਿ ਅਲਾਊਡ ਨਹੀਂ ਹੁੰਦੀ ਸਾਡੇ ਮੰਦਿਰ। ਤੇ ਸੋ ਵੀਡੀਓ ਨੂੰ ਲਾਈਕ ਕਰਿਆ ਕਰੋ ਤੇ ਨਵੇਂ ਸਾਲ ਦਾ ਵਲੌਗ ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਕਰਕੇ ਦੱਸਿਓ ਜਰੂਰ। ਐਂਡ ਸੋ ਗਾਇਜ਼, ਮੇਰੀ ਸਾਰੀ YouTube family ਨੂੰ ਦੁਬਾਰਾ ਤੋਂ ਹੈਪੀ ਨਿਊ ਇਅਰ। ਸਾਰੇ ਚੜ੍ਹਦੀ ਕਲਾ 'ਚ ਰਹਿਣ। ਤੇ ਸੋ ਗਾਇਜ਼, ਹੁਣ ਚਲੀਏ ਮੰਦਿਰ। ਜਾਣਾ ਵੀ ਅਸੀਂ ਪੈਦਲ ਹੈ ਤੇ ਫਿਰ ਅੱਜ ਠੰਡ ਵੀ ਬਹੁਤ ਹੋ ਰਹੀ ਹੈ ਤੇ ਅੱਜ ਨਵੇਂ ਸਾਲ ਵਾਲੇ ਦਿਨ ਹੀ ਬਾਹਰ ਬਾਰਿਸ਼ ਇੰਨੀ ਹੋਈ ਸਵੇਰੇ ਤੇ ਸਾਰੀ ਗਲੀ ਗਿੱਲੀ ਪਈ ਸੀਗੀ ਤੇ ਠੰਡ ਹੋਈ ਪਈ ਬੜੀ ਜ਼ਿਆਦਾ। ਚਲੀਏ ਆਪਾਂ ਨੰਨੂ?
चलो।
ਚਲੋ, ਮੈਂ ਪਰਸ ਉਠਾ ਲੂੰ, ਠੀਕ ਹੈ। ਤੇ ਇੱਧਰ ਗਾਇਸ ਸੰਜੀਵ ਜੀ ਹਜੇ ਹੁਣੇ ਉੱਠੇ ਨੇ ਸੋ ਕੇ। ਤੇ ਰੁਕ ਜਾ ਨੰਨੂ। ਤੇ ਹਾਂਜੀ, ਹੈਪੀ ਨਿਊ ਇਅਰ ਜੀ।
ਹੈਪੀ ਨਿਊ ਇਅਰ। ਰਾਤੀ ਲੇਟ ਹੋ ਗਏ।
ਲੇਟ ਹੋ ਗਏ ਸੀ ਪਾਰਟੀ ਤੋਂ। ਹਾਂ।
बात ऊंची कर।
ਨਹੀਂ ਵਾ। ਤੇ ਸੋ ਗਾਇਜ਼, ਪਾਰਟੀ ਤੋਂ ਅਸੀਂ ਬੜੇ ਹੀ ਲੇਟ ਹੋ ਗਏ ਸੀ ਤੇ ਉਸ ਕਰਕੇ ਫਿਰ ਸਾਰੇ ਅੱਜ ਲੇਟ ਹੀ ਉੱਠੇ ਨੇ। ਤੇ ਪਾਣੀ ਤੁਹਾਡਾ ਗਰਮ ਹੋਇਆ ਪਿਆ ਵਾ ਤੇ ਤੁਸੀਂ ਲੈ ਲਓ ਸ਼ਾਵਰ ਤੇ ਅਸੀਂ ਫਿਰ ਜਾ ਆਈਏ ਮੰਦਿਰ, ਮੱਥਾ ਟੇਕ ਆਈਏ। ਅੱਜ ਨਵੇਂ ਸਾਲ ਦੀ ਸਤਸੰਗ ਹੈ, ਸੋ ਨਵੇਂ ਸਾਲ ਆਪਾਂ ਮੰਦਿਰ ਜਾਂਦੇ ਆ, ਮੰਦਿਰ ਜਾਈਏ।
ਜਾਇਓ ਮੰਦਰ।
ਤੇ ਤੁਹਾਨੂੰ ਪਹਿਲੇ ਹੁਣ ਮੈਂ ਰੋਟੀ ਵਗੈਰਾ ਬਣਾ ਦਾਂਗੀ ਨਾ, ਫਿਰ ਜਾਨੀ ਆ। ਤੁਸੀਂ ਨਹਾ ਲਓ ਫਟਾਫਟ।
10 ਮਿੰਟ ਚ ਨਹਾ ਕੇ।
ਹਾਂ, ਤੇ ਰੋਬਿਨ ਗਿਆ ਹੋਇਆ ਗਾਇਸ ਕਾਲਜ, ਉਹਦਾ ਅੱਜ ਪੇਪਰ ਸੀ, ਉਹ ਸਵੇਰ ਦਾ ਗਿਆ ਹੋਇਆ ਤੇ ਕਾਲਜ ਗਿਆ ਤੇ ਉੱਥੇ ਉਹਨੂੰ ਪਤਾ ਲੱਗਿਆ ਕਿ ਪੇਪਰ ਤਾਂ ਦੁਪਹਿਰੇ 1:30 ਵਜੇ ਸਟਾਰਟ ਹੋਣਾ ਹੈ। ਤੇ ਸੋ ਗਾਇਸ, ਹੁਣ ਉਹ ਉੱਥੇ ਬੈਠਾ ਪੇਪਰ ਦੀ ਤਿਆਰੀ ਕਰ ਰਿਹਾ ਵਾ। ਤੇ ਚਲੋ ਬੱਚਿਓ, ਚਲੋ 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 ਚਲੋ। ਅੱਜ ਤੁਰ ਕੇ ਜਾਣਾ ਵਾ ਤੇ ਆਰਾਮ ਨਾਲ ਜਾਣਾ ਸੜਕ ਤੇ, ਠੀਕ ਹੈ? ਚਲੋ ਚਲੋ।
फाइट हो गई, फाइट हो गई, फाइट हो
ਠੰਡ ਹੋ ਚੁੱਕੀ ਹੈ ਗਾਇਜ਼, ਰੋਜ਼ ਹੀ ਠੰਡ ਬੜੀ ਹੋ ਚੁੱਕੀ ਹੈ ਤੇ ਅੱਜ ਸਾਡੀ ਕੰਮ ਵਾਲੀ ਵੀ ਨਹੀਂ ਆਈ, ਝਾੜੂ ਪੋਚਾ ਵੀ ਫਿਰ ਲਗਾਉਣਾ ਪਿਆ। ਚਲੋ, ਤੇ ਹੁਣ ਮੈਂ ਗਾਇਜ਼ ਅੱਜ ਮੈਂ ਦੁਪਹਿਰੇ ਬਣਾਵਾਂਗੀ ਪਾਲਕ ਦੀ ਸਬਜ਼ੀ। ਪਾਲਕ ਪਨੀਰ ਦੀ ਸਬਜ਼ੀ ਲਈ ਹੈ ਤੇ ਸੋ ਹੁਣ ਮੈਂ ਕੱਟ ਰਹੀ ਸੀ ਨਾਲ ਦੀ ਨਾਲ, ਤੇ ਨਾਲ ਦੀ ਨਾਲ ਮੈਂ ਗਾਇਜ਼ ਮਸ਼ੀਨ ਵੀ ਲਗਾਈ ਹੋਈ ਹੈ, ਮਸ਼ੀਨ ਵੀ ਨਾਲ ਦੀ ਨਾਲ ਲਗਾਈ ਹੋਈ ਹੈ। ਕੱਪੜੇ ਵੀ ਬਹੁਤ ਹੋਏ ਪਏ ਨੇ। ਆਹ ਦੇਖੋ, ਢੇਰੀਆਂ ਬਣਾ ਬਣਾ ਰੱਖੇ ਹੋਏ ਨੇ। ਆਹ ਸੁੱਕਣੇ ਵੀ ਪਾ ਰਹੀ ਹਾਂ ਨਾਲ ਦੀ ਨਾਲ। ਇੱਕ ਰੈਕ ਮੈਂ ਬਾਹਰ ਲਗਾਇਆ ਹੋਇਆ ਵਾ। ਬੰਦ ਕਰ। ਉਹ ਦੇਖੋ, ਇਹਦੇ ਤੇ ਸਾਰੇ ਛੋਟੇ ਛੋਟੇ ਪਾਵਾਂਗੀ। ਤੇ ਬਾਕੀ ਧੁੱਪ ਤਾਂ ਹੈ ਨਹੀਂ ਗੀ ਤੇ ਬੜੀ ਮੁਸ਼ਕਲ ਕੱਪੜੇ ਸੁਕਾਣੇ ਨੇ। हाँ जी, इसको दीदी से बोल, निकाल देगी, मैं कपड़े धो रही हूँ। ਸਾਥ ਨਾਲ ਦੀ ਨਾਲ ਗਾਇਜ਼ ਮੈਂ ਮਸ਼ੀਨ ਲਗਾਈ ਹੋਈ ਹੈ ਤੇ ਇੱਧਰ ਕੱਪੜੇ ਡਰਾਈ ਹੋ ਰਹੇ ਹੈ ਤੇ ਕੰਮ ਸਰਦੀਆਂ 'ਚ ਤੁਹਾਨੂੰ ਪਤਾ ਹੀ ਹੈ, ਨਾਲ ਦੀ ਨਾਲ ਕੰਮ ਵੱਧਦਾ ਹੀ ਰਹਿੰਦਾ ਹੈ। ਇੱਧਰ ਸੁੱਕ ਰਹੇ ਨੇ ਕੱਪੜੇ, ਠੀਕ ਹੈ। ਤੇ ਇੱਧਰ ਮੈਂ ਨਾਲ ਦੀ ਨਾਲ ਪਾਲਕ ਵੀ ਕੱਟ ਰਹੀ ਹਾਂ, ਕਿਚਨ ਦਾ ਕੰਮ ਵੀ ਕਰ ਰਹੀ ਹਾਂ ਨਾਲ ਦੀ ਨਾਲ। ਵੈਰੀ ਬਿਜ਼ੀ ਡੇ, ਠੀਕ ਹੈ। ਆ ਹੁਣ ਆਪਾਂ ਇਹ ਵੀ ਕੱਟ ਲਈਏ, ਫਿਰ ਆਪਾਂ ਧਰ ਦਈਏ ਇੱਕ ਪਾਸੇ, ਪਾਲਕ ਬਣਦੀ ਹੋਏਗੀ ਇੱਕ ਪਾਸੇ, ਸਾਰੇ ਕੱਪੜੇ ਧੁੱਪ ਜਾਣਗੇ ਗਾਇਜ਼। ਇੱਥੇ ਗਾਇਜ਼ ਮੈਂ ਹੁਣ ਤੜਕਾ ਲਗਾਉਣ ਲੱਗੀ ਆ ਤੇ ਨਾਲ ਦੀ ਨਾਲ ਇਹ ਤਾਂ ਸਬਜ਼ੀ ਦਾ ਵੀ ਦੇਖ ਰਹੀ ਹਾਂ। ਪਿਆਜ਼ ਮੈਂ ਰੱਖੇ ਨੇ ਤੇਲ ਵਿੱਚ, ਟਮਾਟਰ ਕੱਟਾਂਗੀ ਤੇ ਇੱਧਰ ਮੈਂ ਪਾਲਕ ਪਾਈ ਹੈ ਤੇ ਪਾਲਕ ਗ੍ਰਾਈਂਡ ਹੋ ਰਹੀ ਹੈ। ਸੋ ਗਾਇਜ਼, ਇੱਧਰ ਆਪਾਂ ਗ੍ਰਾਈਂਡ ਕਰ ਲਈਏ ਪਾਲਕ। ਮੈਂ ਗਾਇਜ਼ ਇਹਦੇ ਵਿੱਚ ਹੀ ਕਰ ਲੈਂਦੀ ਹੁੰਦੀ ਆ ਪਾਲਕ ਨੂੰ, ਤਾਂ ਵਧੀਆ ਹੋ ਜਾਂਦੀ ਇਹਦੇ ਵਿੱਚ, ਜਿਹਦੇ ਚ ਆਪਾਂ ਪਿਆਜ਼ ਵਗੈਰਾ ਕਰਦੇ ਹਾਂ ਨਾ। ਲਓ ਜੀ, ਜਿਹੜੀ ਹੁਣ ਹੋਰ ਹੈਗੀ ਹੈ ਇੱਧਰ, ਅਜੇ ਹੋਰ ਕੱਢਣੀ ਹੈ, ਇਹ ਵੀ ਪੀਸਾਂਗੀ ਹੁਣ। ਇੱਕ ਪਾਸੇ ਰੱਖਿਆ ਹੋਇਆ ਗਾਇਜ਼ ਪਿਆਜ਼ ਟਮਾਟਰਾਂ ਦਾ ਤੜਕਾ। ਹਰੀਆਂ ਮਿਰਚਾਂ ਗਾਇਜ਼ ਮੈਂ ਵਿੱਚ ਹੀ ਪਾ ਦਿੱਤੀਆਂ ਨੇ, ਮੈਂ ਕਿਹਾ ਪਾਲਕ ਦੇ ਨਾਲ ਹੀ ਪਿਸੀ ਜਾਣਗੀਆਂ। ਤੇ ਇਹਦੇ ਵਿੱਚ ਮੈਂ ਲਾਲ ਮਿਰਚ ਨਹੀਂ ਪਾਵਾਂਗੀ ਗਾਇਜ਼, ਓਨਲੀ ਨਮਕ ਐਂਡ ਹਰੀਆਂ ਮਿਰਚਾਂ।
ਸੋ ਗਾਇਜ਼, ਇੱਥੇ ਮੈਂ ਸਾਰੀ ਪਾਲਕ ਪੀਸ ਲਈ ਹੈ ਤੇ ਇੱਧਰ ਹੁਣ ਆਪਾਂ ਨਮਕ ਪਾ ਲਿਆ ਪਾਲਕ ਦੇ ਅਕੋਰਡਿੰਗ। ਹਰੀਆਂ ਮਿਰਚਾਂ ਇਹਦੇ ਵਿੱਚ ਹੀ ਨੇ। ਇੱਧਰ ਗਾਇਜ਼ ਦੇਖੋ, ਕਿੰਨੀ ਸੋਹਣੀ ਪਾਲਕ ਦੀ ਸਬਜ਼ੀ ਬਣ ਕੇ ਰੈਡੀ ਹੋ ਗਈ ਹੈ। ਪਨੀਰ ਹਜੇ ਮੈਂ ਗਾਇਜ਼ ਕੱਟਣਾ ਹੈ। ਸੋ ਮੈਨੂੰ ਅੱਜ ਪਤਾ ਕਿੰਨਾ ਟਾਈਮ ਹੋ ਗਿਆ ਕੰਮ ਕਰਦੀ ਨੂੰ? 2:30, 2:45 ਹੋ ਰਹੇ ਨੇ ਤੇ ਹਲੇ ਤੱਕ ਦੇਖੋ, ਹਲੇ ਤੱਕ ਮੈਂ ਵਿਹਲੀ ਨਹੀਂ ਹੋਈ। ਇੱਧਰ ਪਨੀਰ ਕੱਟਾਂਗੀ ਹੁਣ ਮੈਂ, ਪਨੀਰ ਆਇਆ ਪਿਆ ਹੈ। ਹਾਂਜੀ। ਅੱਛਾ, ਹੁਣ ਬਣਾਇਆ ਸੀ?
ਨਹੀਂ, ਕੱਲ੍ਹ ਬਣਾਇਆ ਸੀ।
ਅੱਛਾ।
ਕੱਲ੍ਹ ਮੈਂ ਦੋ ਦਾ ਪਨੀਰ ਲਿਆਇਆ, ਮੇਰਾ ਘੱਟ ਹੈ, ਬੱਚੇ ਬੱਚੇ ਖਾ ਗਏ, ਉਹ ਫੇਰ ਲਿਆ ਦੂੰ ਪਾਇਆ ਪਨੀਰ।
ਅੱਛਾ।
ਬਣਿਆ ਵਧੀਆ।
ਉਹੀ ਹੁਣ ਬਣਾ ਰਹੀ ਹਾਂ ਮੈਂ।
ਹੁਣ ਬਣਾਇਆ?
ਹਾਂਜੀ।
ਉਹ ਬਣੇਗਾ ਵਧੀਆ, ਤਾਜ਼ੀ ਸੀ ਬਿਲਕੁਲ ਇਹ।
ਆਹ, ਤਾਜ਼ਾ ਸੀ ਬਿਲਕੁਲ।
ਵਧੀਆ ਬਣੀ।
ਚਲੋ ਜੀ ਗਾਇਜ਼, ਆਪਾਂ ਫਟਾਫਟ ਪਨੀਰ ਕੱਟ ਲਈਏ ਤੇ ਫਿਰ ਮੇਰੇ ਛੋਟੇ ਛੋਟੇ ਕੱਪੜੇ ਹਜੇ ਰਹਿੰਦੇ ਨੇ, ਟਾਵਲ ਪਾਏ ਹੋਏ ਨੇ ਧੁੱਪਣੇ ਤੇ ਅੱਜ ਕੱਪੜੇ ਬਹੁਤ ਜ਼ਿਆਦਾ ਸੀਗੇ ਤੇ ਨੰਨੂ ਦੀਆਂ ਪਜਾਮੀਆਂ, ਸੌਕਸ ਵਗੈਰਾ ਉਹ ਪੂਰ ਹਜੇ ਮੈਂ ਕੱਢ ਕੇ ਸੁੱਕਣੇ ਪਾਣਾ। ਸੋ ਗਾਇਜ਼, ਪਨੀਰ ਇੰਨਾ ਤਾਜ਼ਾ ਸੀ ਨਾ ਕਿ ਮੈਂ ਕੱਟਦੀ ਕੱਟਦੀ ਇੱਕ ਦੋ ਪੀਸ ਖਾ ਲਏ, ਬਹੁਤ ਹੀ ਤਾਜ਼ਾ ਸੀਗਾ। ਅਸੀਂ ਮੰਗਵਾਉਂਦੇ ਹਾਂ ਗਾਇਜ਼ ਸਾਜਨ ਸਵੀਟਸ ਦਾ ਪਨੀਰ ਹੋਇਆ, ਦਹੀਂ ਹੋਈ ਤੇ ਇਹ ਚੀਜ਼ਾਂ ਅਸੀਂ ਸਾਜਨ ਸਵੀਟਸ ਦੀਆਂ ਮੰਗਾਉਂਦੇ ਹਾਂ। ਪਾਲਕ ਪਨੀਰ, ਪਾਲਕ ਇੰਨੀ ਤਾਜ਼ੀ ਸੀ ਨਾ ਗਾਇਜ਼, ਇੰਨੀ ਯੰਮੀ ਬਣੀ ਹੈ ਨਾ, ਤਾਜ਼ੀ ਤਾਜ਼ੀ। ਦੇਖਣ 'ਚ ਹੀ ਤੁਹਾਨੂੰ ਲੱਗ ਰਿਹਾ ਹੋਣਾ ਵਾ ਕਿੰਨੀ ਸੋਹਣੀ ਰੰਗਤ ਆਈ ਹੈ ਤੇ ਬਹੁਤ ਵਧੀਆ ਬਣੀ ਹੈ। ਹੁਣੇ ਹੁਣੇ ਤੁਸੀਂ ਸੁਣਿਆ ਹੀ ਹੋਏਗਾ, ਡੈਡੀ ਜੀ ਵੀ ਕਹਿ ਕੇ ਗਏ ਨੇ, ਉੱਪਰ ਵੀ ਉਹਨਾਂ ਨੇ ਪਾਲਕ ਪਨੀਰ ਹੀ ਬਣਾਇਆ ਸੀ ਤੇ ਉਹ ਵੀ ਬੜਾ ਯੰਮੀ ਬਣਿਆ। ਬੱਚੇ ਗਾਇਜ਼ ਇੰਨੀ ਸ਼ਰਾਰਤ ਕਰਦੇ ਪਏ ਨੇ ਨਾ ਬਾਹਰ, ਕਦੀ ਅੰਦਰ ਕਦੀ ਬਾਹਰ, ਸਾਈਕਲਾਂ ਲੈ ਕੇ ਐ ਘੁੰਮੀ ਜਾਂਦੇ ਨੇ। ਤੇ ਆਹ ਦੇਖੋ ਗਾਇਜ਼, ਰਾਤ ਹੋ ਗਈ, ਕੱਪੜੇ ਨਹੀਂ ਸੁੱਕੇ। ਦੇਖੋ, ਤੁਹਾਨੂੰ ਪਤਾ ਹੀ ਹੈ। ਆਹ ਦੇਖੋ, ਗੱਡੀ ਦੇ ਉੱਤੇ ਮੈਂ ਸੌਕਸ ਪਾਈਆਂ ਸਾਰੀਆਂ ਜੁਗਾੜ ਬਣਾ ਕੇ ਸਾਰੇ। ਤੇ ਇੱਧਰ ਕ੍ਰਿਕਟ ਮੈਚ ਚੱਲ ਰਿਹਾ ਹੈ ਸਾਰਿਆਂ ਦਾ, ਬੱਚੇ ਰਾਤੀ ਰੋਜ਼ ਖੇਲਦੇ ਨੇ।
ਕੀ ਕਰੀਏ ਗਾਇਜ਼, ਆ ਦੇਖੋ, ਅੱਧੇ ਸ਼ੀਸ਼ੇ ਖੋਲ੍ਹ ਕੇ ਮੈਂ ਟਾਵਲ ਪਾਏ ਨੇ ਗੱਡੀ ਦੇ ਉੱਤੇ, ਜਗ੍ਹਾ ਹੈ ਨਹੀਂ ਪਾਉਣ ਦੀ ਸੁੱਕਣੇ, ਤੇ ਜਿਵੇਂ ਤਿਵੇਂ ਜੁਗਾੜ ਬਣਾ ਹੀ ਲੈਂਦੇ ਆਪਾਂ। ਸੰਜੀਵ ਜੀ ਅੰਦਰ ਰੋਟੀ ਖਾ ਰਹੇ ਨੇ, ਉਹ ਦੇਖੋ। ਤੇ ਮੈਂ ਅੰਦਰ ਤਾਂ ਨਹੀਂ ਜਾ ਰਹੀ ਕਿਉਂਕਿ ਟੀਵੀ ਚੱਲ ਰਿਹਾ ਉੱਚੀ ਆਵਾਜ਼ ਦੇ ਵਿੱਚ। ਸੋ ਕਿ ਤੁਹਾਨੂੰ ਪਤਾ ਹੀ ਹੈ ਕਿ ਜ਼ਿਆਦਾ ਉੱਚੀ ਆਵਾਜ਼ ਆਪਣੇ ਵਲੌਗ ਦੇ ਵਿੱਚ ਨਹੀਂ ਦਿਖਾਈ ਦੀ। ਸੋ ਅੱਜ ਸਾਰਾ ਦਿਨ ਬਿਜ਼ੀ। ਉਹ ਦੇਖੋ, ਹਰੀ ਮਿਰਚ ਨਾਲ ਖਾ ਰਹੇ ਆ ਪਾਲਕ ਪਨੀਰ ਦੀ ਸਬਜ਼ੀ ਹਰੀ ਮਿਰਚ ਦੇ ਨਾਲ। ਉਹ ਦੇਖੋ ਕਿੱਦਾਂ। ਬੰਬ ਕਹਿੰਦੇ, ਬੰਬ ਬਣੀ ਸਬਜ਼ੀ। Thank you, thank you, thank you.
ਯਾਰ ਦੇਖ ਲਓ ਜੀ, ਬਚਪਨ ਚ ਕੌਣ ਕੌਣ ਏਦਾਂ ਕਰਦਾ ਸੀ। उसको भी करने दे।
ਅਸੀਂ ਗੁੜੀਆ ਨੂੰ ਕਹਿ ਰਹੇ ਹਾਂ ਕਿ
नन्हे, दोनों करो, दोनों।
ਗੀਤਾ ਨੂੰ ਕਹਿ ਰਹੇ ਹਾਂ ਅਸੀਂ, ਆਹ ਤੇਰਾ ਬਚਪਨ।
मैं कह रहे, मैं कह
दोनों करो, दोनों, चलो।
ਬਚਪਨ। ਤੂੰ ਆਪਣਾ ਬਚਪਨ
शर्म आती है।
ਆਪਣਾ ਬਚਪਨ ਦੇਖ।
चल, तू भी कर, तू भी कर, तू भी कर।
ਦੇਖ ਆਪਣਾ ਬਚਪਨ।
नन्हे, उसको भी करने देना फिर।
ਅਸੀਂ ਵੀ ਭੁੱਲ ਗਏ ਤੂੰ ਕਿਵੇਂ ਕਰਦੀ ਸੀ, ਹੁਣ ਦੇਖ ਰਹੇ ਹਾਂ ਤੂੰ ਏਦਾਂ ਕਰਦੀ ਸੀ।
ਚਲੋ, ਦੋਨੇ ਕਰੋ। ਚੱਲ, ਮਿੱਟੀ ਕੀ ਵਾਰੀ। ਇਹ ਦੇ, ਆ ਦੇ, ਆ ਦੇ, ਆ ਦੇ, ਆ ਦੇ, ਆ ਦੇ। ਇਹ ਗੰਦਾ ਬੱਚਾ ਸਾਡਾ, ਹੈ ਨਾ?
ਇਹ ਗਾਇਸ ਕਦੋਂ ਦੇ ਆਹ ਬੱਚੇ ਆ ਨਾ।
ਸਾਰੇ ਕੱਪੜੇ ਲਾਹ ਕੇ ਮੇਰੇ ਉੱਥੇ ਰੱਖੇ ਕੁਰਸੀ ਤੇ।
ਕਿਨੇ?
ਇਹਨੇ ਪਾਏ ਹੋਏ ਸੀ, ਸਾਰੇ ਕੁਰਸੀ ਤੇ ਰੱਖੇ ਹੋਏ ਬੈਠੇ।
ਕਹਿੰਦੇ ਛੁੱਟੀ ਅੱਜ।
ਛੁੱਟੀ ਆ।
ਆ ਦੇਖੋ ਗਾਇਸ, ਭੈਣ ਭਰਾ ਕਿਵੇਂ ਲੜਦੇ, ਦੇਖੋ ਕਿਵੇਂ ਬੋਲ ਕੇ ਗਿਆ। ਉਹ ਟਿਊਸ਼ਨੋਂ ਆਈ ਹੈ, ਟਿਊਸ਼ਨੋਂ ਆ ਕੇ ਉਹਨੇ ਟਿਊਸ਼ਨੋਂ ਆ ਕੇ ਉਹਨੇ ਕੱਪੜੇ, ਇਹਨਾਂ ਦੀ ਲੜਾਈ ਦੇਖੀ ਤੁਸੀਂ, ਕਿਵੇਂ ਇੱਕ ਦੂਸਰੇ ਨੂੰ ਬੋਲਦੇ ਨੇ, ਕਿੰਨੇ ਵੱਡੇ ਹੋ ਗਏ ਨੇ, ਕਿੱਦਾਂ ਬੋਲਦੇ ਨੇ ਦੇਖੋ।
ਬਕਵਾਸ ਕਰੀ ਜਾਂਦਾ।
ਇਹ ਵਲੌਗ ਚ ਆਣਾ ਵਾ ਤੇਰਾ।
ਮੈਂ ਕੱਟ ਦੇਣਾ।
ਐਵੇਂ ਕੱਟ ਦੇਣਾ। ਦੇਖੋ ਗਾਇਸ, ਕਿਵੇਂ ਲੜਦੇ ਆ ਇੱਧਰ ਛੋਟੇ ਘੰਟੇ ਦੇ ਲੜੀ ਜਾਂਦੇ, ਦੇਖ ਲਓ, ਘੁਲੀ ਜਾਂਦੇ ਨੇ, ਘੁਲਦੇ ਪਏ ਨੇ।
ਆ ਦੇ, ਆ ਦੇ, ਆ ਦੇ, ਆ ਦੇ। ਬਸ ਕਰੋ ਓਏ।
ਹੁਣੇ ਇਹਨਾਂ ਨੂੰ ਅਸੀਂ ਲੈ। ਦੇਖੋ ਗਾਇਸ, ਬੱਚੇ, ਰੌਣਕ ਲਾਈ ਹੋਈ ਬੱਚਿਆਂ ਨੇ। ਇਹ ਬੱਚੇ ਕਦੋਂ ਦੇ ਘੰਟੇ ਦੇ ਲੱਗੇ ਹੋਏ ਨੇ। ਵੱਡੇ ਲੜਦੇ ਆ, ਛੋਟੇ ਘੁਲਦੇ ਆ। ਟੀਵੀ ਦੀ ਆਵਾਜ਼ ਤਾਂ ਨਹੀਂ ਆ ਰਹੀ? ਟੀਵੀ ਦੀ ਆਵਾਜ਼ ਆ ਰਹੀ, ਆਵਾਜ਼ ਆ।
ਪਤਾ ਵੀ ਨਹੀਂ ਲੱਗਣਾ।
ਲੱਗ ਗਿਆ ਕਾਪੀਰਾਈਟ।
ਹਲਕੀ ਜਿਹੀ ਟਿਊਬ ਲਾ ਦੂੰਗੀ ਮੈਂ, ਕੋਈ ਗੱਲ ਨਹੀਂ।
ਮੈਂ ਕੱਟ ਦੇਣੀ ਆ।
ਐਵੇਂ ਕੱਟ ਦੇਣੀ ਹੈ?
ਯਾਰ ਨਾ।
ਵਲੌਗ ਆ, ਵਲੌਗ ਤੇ ਅਸੀਂ ਸਾਰਾ ਜੋ ਅਸੀਂ ਡੇਲੀ ਰੂਟੀਨ ਚ ਹੁੰਦਾ ਨਾ, ਅਸੀਂ ਉਹ ਦਿਖਾਉਂਦੇ ਆ ਗਾਇਸ।
ਤੁਸੀਂ ਸਾਰਾ ਵਲੌਗ ਦੇਖਣਾ ਗਾਇਸ ਕੱਲ।
ਅਸੀਂ ਦੇਖ ਲਓ, ਸ਼ਰਮ ਨਹੀਂ ਕਰਦੇ, ਜੋ ਵੀ ਡੇਲੀ ਰੂਟੀਨ ਅਸੀਂ ਕਰਦੇ ਆ, ਸਾਰਾ ਦਿਖਾਉਂਦੇ ਆ ਗਾਇਸ।
ਆ ਦੇ, ਆ ਦੇ, ਬਸ ਥੱਕ ਗਈ, ਥੱਕ ਗਈ।
ਹਾਂਜੀ, ਤੁਹਾਨੂੰ ਕਿਵੇਂ ਲੱਗੀ ਪਾਲਕ ਪਨੀਰ ਦੀ ਸਬਜ਼ੀ?
ਬਸ।
ਹੈਲੋ, ਤੁਹਾਨੂੰ ਕਿਵੇਂ ਲੱਗੀ ਪਾਲਕ ਪਨੀਰ ਦੀ ਸਬਜ਼ੀ?
ਬਹੁਤ ਘੈਂਟ, ਬਹੁਤ ਘੈਂਟ। ਓਏ ਬਸ।
ਸੰਜੀਵ ਜੀ ਦੋ ਦੀ ਜਗ੍ਹਾ ਤਿੰਨ ਫੁਲਕੇ ਖਾ ਗਏ ਅੱਜ।
ਓਏ।
ਚਲੋ ਬਸ ਬੱਚਿਓ, ਬਸ ਬਸ। अच्छा, व्लॉग का एंड कर दो, चलो।
ਚਲੋ।
आराम से दोनों करो, दोनों।
वीडियो को लाइक कर लो, चैनल को सब्सक्राइब कर लो। Bye bye guys, take care. Bye.